ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Update Today ਦੇਖ ਰਹੇ ਹੋ ਜੀ। ਗੱਲ ਕਰਨ ਜਾ ਰਹੇ ਹਾਂ ਜੀ ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ। 3 ਅਕਤੂਬਰ 2024 ਤੇ 4 ਤਰੀਕ ਦੀ 2 ਦਿਨਾਂ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ, ਕਿਉਂਕਿ ਹੁਣ ਮੌਸਮ ਦੇ ਵਿੱਚ ਕੋਈ ਵੱਡਾ ਬਦਲਾਅ ਨਹੀਂ ਹੈ, ਜਿਸ ਦੇ ਕਾਰਨ ਤੁਹਾਨੂੰ ਅਸੀਂ ਲਗਾਤਾਰ ਹੁਣ ਦੋ ਦੋ ਦਿਨ ਦੀ ਅਪਡੇਟ ਦਿੰਦੇ ਰਵਾਂਗੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਹਾਂ। ਇਮੇਜ ਤੋਂ ਅੱਜ ਸਾਫ਼ ਕਲੀਅਰ ਹੋ ਰਿਹਾ ਹੈ ਕਿ ਮੌਸਮ ਵਿੱਚ ਕੋਈ ਵੱਡਾ ਬਦਲਾਅ ਨਹੀਂ ਹੈ। ਮੌਸਮ ਖੁਸ਼ਕ ਅਤੇ ਸਾਫ਼ ਬਣੇ ਰਹਿਣ ਦੀ ਪੂਰੀ ਪੂਰੀ ਉਮੀਦ ਹੈ, ਕਿਉਂਕਿ ਬੱਦਲੀ ਸਿਸਟਮ ਹੁਣ ਪੰਜਾਬ ਦੇ ਕਿਸੇ ਵੀ ਨਾਲ ਲੱਗਦੇ ਸੂਬੇ ਦੇ ਵਿੱਚ ਦਿਖਾਈ ਨਹੀਂ ਦੇ ਰਿਹਾ। ਹਲਕੀ ਦਰਮਿਆਨੀ ਬੱਦਲਵਾਈ ਸਾਨੂੰ ਸਿਰਫ ਇੱਕ ਬੈਲਟ ਜਿਹੜੀ ਦਿਖਾਈ ਦੇ ਰਹੀ ਹੈ, ਤੁਸੀਂ ਦੇਖ ਸਕਦੇ ਹੋ ਕਿ ਉਹ ਹਿਮਾਚਲ ਦੇ ਉੱਤਰਲੇ ਪਾਸੇ ਦੇ ਵਿੱਚ ਦਿਖਾਈ ਦੇ ਰਹੀ ਹੈ, ਜੋ ਕਿ ਹਿਮਾਲਿਆ ਪਰਬਤ ਦੇ ਨਾਲ ਹੈ। ਉਸ ਦਾ ਕੋਈ ਫਿਲਹਾਲ ਪੰਜਾਬ ਦੇ ਉੱਪਰ ਵੱਡਾ ਅਸਰ ਮੀਂਹ, ਬੱਦਲਵਾਈ, ਹਨੇਰੀ ਦੇ ਪੱਖ ਤੋਂ ਦਿਖਾਈ ਨਹੀਂ ਦੇ ਰਿਹਾ। ਅੱਜ ਅਗਰ ਗੱਲ ਕੀਤੀ ਜਾਵੇ ਤਾਂ ਕੱਲ੍ਹ ਸ਼ਾਮ, ਕੱਲ੍ਹ ਰਾਤ ਤੋਂ ਹੀ ਜਿਹੜੀ ਹਵਾ ਹੈ ਉਹ ਸਾਨੂੰ ਪੰਜਾਬ ਦੇ ਵਿੱਚ ਦੱਖਣ ਪੂਰਬ ਦਿਸ਼ਾ ਤੋਂ ਚੱਲਦੀ ਹੋਈ ਦਿਖਾਈ ਦੇ ਰਹੀ ਸੀ ਅਤੇ ਇਸ ਦੱਖਣ ਪੂਰਬ ਦਿਸ਼ਾ ਦੇ ਕਾਰਨ ਸਾਨੂੰ ਅੱਧ ਰਾਤ ਤੋਂ ਬਾਅਦ ਥੋੜ੍ਹਾ ਬਹੁਤਾ ਠੰਡ ਦਾ ਅਹਿਸਾਸ ਹੁੰਦਾ ਦਿਖਾਈ ਦੇ ਰਿਹਾ ਜੀ। ਪਰ ਜਿਹੜੀ ਗੱਲ ਕੀਤੀ ਜਾਵੇ, ਜਿਹੜੀ ਪੂਰਬੀ ਹਵਾ ਹੁੰਦੀ ਹੈ ਇਹ ਜ਼ਿਆਦਾਤਰ ਸਾਨੂੰ ਗਰਮੈਸ਼ ਹੀ ਦਿੰਦੀ ਹੈ। ਇਸ ਦੇ ਵਿੱਚ ਨਮੀ ਵੀ ਹੁੰਦੀ ਹੈ, ਪਰ ਇਹ ਜ਼ਿਆਦਾਤਰ ਹਵਾਵਾਂ ਜਿਹੜੀਆਂ ਨੇ ਇਹ ਗਰਮ ਹੁੰਦੀਆਂ ਨੇ। ਜਿਹੜੀ ਪੱਛਮੀ ਹਵਾਵਾਂ ਹੁੰਦੀਆਂ ਨੇ ਉਹ ਬੇਸ਼ੱਕ ਖੁਸ਼ਕ ਹੁੰਦੀਆਂ ਨੇ, ਪਰ ਉਹਨਾਂ ਦਾ ਗਰਮੀ ਦਾ ਐਡਾ ਅਸਰ ਹੁਣ ਨਹੀਂ ਹੁੰਦਾ। ਹੁਣ ਗੱਲ ਕਰ ਲੈਂਦੇ ਅੱਜ ਦੇ ਦਿਨ ਦੇ ਤਾਪਮਾਨ ਦੀ। ਅੱਜ ਦਿਨ ਦੇ ਜਿਹੜੇ ਤਾਪਮਾਨ ਨੇ, ਅੱਧ ਪੰਜਾਬ ਤੋਂ ਉੱਪਰ ਗੱਲ ਕੀਤੀ ਜਾਵੇ ਤਾਂ ਇਹਨਾਂ ਦੇ ਵਿੱਚ ਜਿਹੜਾ ਤਾਪਮਾਨ ਐਵਰੇਜ ਹੈ ਉਹ 34 ਤੋਂ ਲੈ ਕੇ 36 ਡਿਗਰੀ ਤੱਕ। ਪਰ ਅਗਰ ਥੱਲੇ ਵਾਲੇ ਪੰਜਾਬ ਦੱਖਣੀ ਹਿੱਸਾ, ਜਦ ਖਾਸ ਤੌਰ 'ਤੇ ਮਾਲਵਾ ਬੈਲਟ ਹੋ ਗਈ, ਇਹਨਾਂ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਇਹਨਾਂ ਨੂੰ ਦੋ ਹਿੱਸਿਆਂ ਵਿੱਚ ਵੰਡਿਆ ਜਾਵੇ ਤਾਂ ਸੰਗਰੂਰ, ਪਟਿਆਲਾ, ਫਤਿਹਗੜ੍ਹ ਦੀ ਬੈਲਟ ਹੈ, ਇਹਦੇ ਵਿੱਚ ਤਾਪਮਾਨ ਜਿਹੜੇ ਨੇ ਉਹ ਵੀ 35 36 ਡਿਗਰੀ ਤੱਕ ਨੋਰਮਲ ਬਣੇ ਰਹਿਣਗੇ, ਮੈਕਸੀਮਮ 37 ਡਿਗਰੀ ਤੱਕ ਜਾ ਸਕਦੇ ਨੇ। ਪਰ ਬਠਿੰਡਾ, ਫਾਜ਼ਿਲਕਾ, ਫਿਰੋਜ਼ਪੁਰ ਇਹਨਾਂ ਦੇ ਵਿੱਚ ਤਾਪਮਾਨ 38 ਡਿਗਰੀ ਤੱਕ ਜਾਣ ਦੀ ਉਮੀਦ ਹੈ। ਖਾਸਾ ਗਰਮ ਦਿਨ ਅੱਜ ਦੇਖਣ ਨੂੰ ਮਿਲੇਗਾ। ਲਗਭਗ 3 ਤੋਂ ਲੈ ਕੇ 5 ਤਰੀਕ ਤੱਕ ਅਜਿਹੇ ਹਾਲਾਤ ਬਣੇ ਰਹਿਣਗੇ। ਗੱਲ ਕਰੀਏ ਤਾਂ ਕੱਲ੍ਹ ਦੇ ਮੌਸਮ ਦੀ, ਤਾਂ ਕੱਲ੍ਹ ਦੇ ਮੌਸਮ ਦੇ ਵਿੱਚ ਵੀ ਸਾਨੂੰ ਇਸੇ ਤਰੀਕੇ ਦੇ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ। ਹਲਕੀ ਦਰਮਿਆਨੀ ਬੱਦਲਵਾਈਆਂ ਜ਼ਰੂਰ ਹੋਣਗੀਆਂ, ਪਰ ਕਿਸੇ ਤਰੀਕੇ ਦਾ ਅਸਰ ਨਹੀਂ ਹੈ। ਹੁਣ ਗੱਲ ਕਰ ਲੈਂਦੇ ਅਸੀਂ ਹਵਾਵਾਂ ਦੇ ਰੁੱਖ ਦੀ। ਹੁਣ ਜਿਹੜੇ ਹਵਾਵਾਂ ਦੇ ਰੁੱਖ ਸਾਨੂੰ ਦੇਖਣ ਨੂੰ ਮਿਲੇ ਜੀ, ਉਹ ਅਰਬ ਸਾਗਰ ਤੋਂ ਇਸ ਤਰੀਕੇ ਨਾਲ ਪੰਜਾਬ ਤੋਂ ਹੋ ਕੇ ਜ਼ਿਕਰ ਰਹੀਆਂ ਨੇ ਹਵਾਵਾਂ, ਅਤੇ ਖਾਸ ਤੌਰ 'ਤੇ ਜਿਹੜੀ ਪੂਰਬੀ ਹਵਾ ਵੀ ਆ ਰਹੀ ਹੈ, ਦੱਖਣੀ ਪੂਰਬੀ ਹਵਾ, ਉਹ ਵੀ ਸਾਨੂੰ ਅਰਬ ਸਾਗਰ ਤੋਂ ਆਉਂਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਵਿੱਚ ਬਹੁਤ ਜ਼ਿਆਦਾ ਨਮੀ ਦੀ ਮਾਤਰਾ ਇਸ ਟਾਈਮ ਘੱਟ ਚੁੱਕੀ ਹੈ। ਨਹੀਂ ਅਗਰ ਨੋਰਮਲ ਦੇਖਿਆ ਜਾਂਦਾ ਸੀ ਪੰਜਾਬ ਦੇ ਵਿੱਚ ਜਿਹੜੀ ਪੂਰਬੀ ਦੱਖਣ ਪੂਰਬ ਤੋਂ ਹਵਾ ਆਉਂਦੀ ਸੀ, ਉਹ ਪਹਿਲਾਂ ਸਾਨੂੰ ਬੰਗਾਲ ਦੀ ਖਾੜੀ ਤੋਂ ਆਉਂਦੀ ਦਿਖਾਈ ਦੇ ਰਹੀ ਸੀ, ਜੋ ਕਿ ਬਰਸਾਤਾਂ ਦੇ ਵਿੱਚ ਆਮ ਦੇਖਿਆ ਜਾਂਦਾ ਹੈ, ਜਿਹਦੇ ਵਿੱਚ ਸਾਨੂੰ ਨਮੀ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਜਿਸ ਦੇ ਨਾਲ ਉੱਤਰੀ ਭਾਰਤ ਦੇ ਵਿੱਚ ਮੀਂਹ ਹੁੰਦੇ ਨੇ। ਪਰ ਜਿਹੜੀ ਹੁਣ ਜਿਹੜੀ ਹਵਾ ਚੱਲ ਰਹੀ ਹੈ, ਉਹ ਜਿਹੜੀ ਹਵਾ ਦਾ ਰੁੱਖ ਬੇਸ਼ੱਕ ਦੱਖਣੀ ਪੂਰਬ 'ਤੇ ਹੈ, ਪਰ ਉਹ ਹਵਾਵਾਂ ਜਿਹੜੀਆਂ ਅਰਬ ਸਾਗਰ ਤੋਂ ਸ਼ੁਰੂ ਹੋ ਕੇ ਤਾਂ ਪੰਜਾਬ ਵਿੱਚ ਪਹੁੰਚਦੀਆਂ ਨੇ।
ਸੌਰੀ, ਥੋੜ੍ਹੀ ਜਿਹੀ ਵੀਡੀਓ ਖਰਾਬ ਹੋ ਗਈ ਸੀ। ਪਰ ਜਿਹੜੀ ਉਹ ਹਵਾਵਾਂ ਨੇ ਉਹ ਦੱਖਣ ਪੂਰਬ ਤੋਂ ਹੋ ਕੇ ਇਸ ਤਰੀਕੇ ਨਾਲ ਉਹਨਾਂ ਦਾ ਹਵਾ ਦਾ ਰੁੱਖ ਰਹਿੰਦਾ ਹੈ ਕਿ ਜਿਸ ਤਰੀਕੇ ਨਾਲ ਇਹ ਪੰਜਾਬ ਦੇ ਵਿੱਚ ਇਸ ਟਾਈਮ ਹਵਾ ਦੇਖਣ ਨੂੰ ਮਿਲ ਰਹੀ ਹੈ। ਇਸ ਕਰਕੇ ਹੁਣ ਸਾਨੂੰ ਕੋਈ ਵੱਡੀ ਮੀਂਹ ਦੀ ਕਾਰਵਾਈ ਦੇਖਣ ਨੂੰ ਨਹੀਂ ਮਿਲ ਰਹੀ, ਨਹੀਂ ਤਾਂ ਪੂਰਬ ਦੀ ਜਿਹੜੀ ਹਵਾ ਚੱਲਦੀ ਹੁੰਦੀ ਸੀ, ਉਹਨਾਂ ਨਾਲ ਪੰਜਾਬ ਵਿੱਚ ਅਕਸਰ ਮੀਂਹ ਹੁੰਦੇ ਸੀ। ਇਹ ਸੀ ਜੀ ਅਪਡੇਟ 3 ਅਤੇ 4 ਤਰੀਕ ਦੇ ਮੌਸਮ ਦੀ। ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਓ, ਸ਼ੇਅਰ ਕਰ ਦਿਓ ਉਹਨਾਂ ਤੱਕ ਜਿਨ੍ਹਾਂ ਨੂੰ ਮੌਸਮ ਦੀ ਜਾਣਕਾਰੀ ਦੀ ਲੋੜ ਰਹਿੰਦੀ ਹੈ, ਤਾਂ ਕਿ ਹਰੇਕ ਤੱਕ ਮੌਸਮ ਦੀ ਜਾਣਕਾਰੀ ਸਮੇਂ ਸਿਰ ਪਹੁੰਚ ਸਕੇ। ਮਿਲਦੇ ਹਾਂ ਜੀ ਨਵੀਂ ਵੀਡੀਓ ਵਿੱਚ, ਬਣੇ ਰਹੋ ਚੈਨਲ ਵੈਦਰ ਅਪਡੇਟਸ ਤੇ।